hoshiarpur ਦੇ ਪੰਡੋਰੀ ਬੀਬੀ ਪਿੰਡ ਵਿੱਚ ਇੱਕ ਗਰੀਬ ਪਰਿਵਾਰ ਨੇ ਦੋਸ਼ ਲਗਾਇਆ ਕਿ ਉਹਨਾਂ ਦੇ ਪੁੱਤ ਨੂੰ ਬੰਦੂਕ ਦੀ ਨੋਕ ਤੇ ਜ਼ਹਿਰੀਲਾ ਖਾਣਾ ਖਵਾਇਆ ਗਿਆ ਅਤੇ ਦੁਰਵਿਹਾਰ ਕੀਤਾ ਗਿਆ। ਪਰਿਵਾਰ ਦਾ ਕਹਿਣਾ ਹੈ ਕਿ ਪਿੰਡ ਦੇ ਇੱਕ ਵਿਅਕਤੀ ਨਾਲ ਅਦਾਲਤੀ ਕੇਸ ਕਰਨ ਉਹਨਾਂ ਤੇ ਦਬਾਅ ਬਣਾਇਆ ਜਾ ਰਿਹਾ। ਇਸ ਦੀ ਸ਼ਿਕਾਇਤ ਜ਼ਿਲ੍ਹਾ ਪੁਲਿਸ ਮੁਖੀ ਨੂੰ ਵੀ ਦਿੱਤੀ ਗਈ ਹੈ। ਹਾਲਾਂਕਿ ਸਰਪੰਚ ਨੇ ਦੋਸ਼ਾਂ ਨੂੰ ਨਕਾਰਦਿਆਂ ਕਿਹਾ ਹੈ ਕਿ ਨੌਜਵਾਨ ਨੇ ਖੁਦ ਹੀ ਜ਼ਹਿਰੀਲਾ ਖਾਣਾ ਖਾ ਕੇ ਹਸਪਤਾਲ ਵਿੱਚ ਦਾਖਲ ਹੋਇਆ ਅਤੇ ਹੁਣ ਪੰਚਾਇਤ ਤੇ ਝੂਠੇ ਇਲਜ਼ਾਮ ਲੱਗ ਰਿਹਾ ਹੈ।
ਮਾਤਾ, ਕਿਆ ਨਾਮ ਤੁਹਾਡਾ?
ਮੇਰਾ ਨਾਂ ਕਾਂਤਾ।
ਕਿਹੜੇ ਪਿੰਡ ਤੋਂ?
ਬੀਬੀ ਦੀ ਪੰਡੋਰੀ, ਜ਼ਿਲ੍ਹਾ hoshiarpur।
ਤੇ ਅੱਜ ਅਸੀਂ ਤੁਸੀਂ ਹਸਪਤਾਲ ਦਾਖਲ ਹੋਏ ਹੋ, ਕੀ ਕਾਰਨ ਹੈ ਜਿਹੜਾ ਤੁਹਾਡਾ ਮੁੰਡਾ?
ਇਹ ਕੱਲ੍ਹ ਜਿਨ੍ਹਾਂ ਨੇ ਅੱਠ ਵਜੇ ਦਾ ਟਾਈਮ ਰੱਖਿਆ ਸੀ, ਮੈਂ ਅੱਧਾ ਘੰਟਾ ਲੇਟ ਹੋ ਗਈ। ਮੈਨੂੰ ਦੂਜੀ ਪਾਰਟੀ ਵੀ ਬੈਠੀ ਸੀ ਆਣ ਕੇ, ਤਾਂ ਅਸੀਂ ਜਦੋਂ ਗਏ ਤਾਂ ਦੂਜੀ ਪਾਰਟੀ ਇਹਨਾਂ ਨੇ ਭੇਜ ਦਿੱਤੀ, ਤਾਂ ਸਾਡੇ ਇਹਨਾਂ ਨੇ ਕੁੱਤੇ ਖਾਣੀ ਕਰਕੇ ਭੇਜ ਦਿੱਤਾ, ਗਲਤ ਸ਼ਬਦ ਬੋਲੇ ਗਏ।
ਕੀ ਕਾਰਨ ਕੀ ਸੀ ਲੜਾਈ ਦਾ?
ਕਾਰਨ ਇਹ ਸੀ, ਮੇਰੇ ਚਾਚੇ ਸਹੁਰੇ ਦਾ ਮੁੰਡਾ ਮੇਰੀ ਨੂੰਹ ਨੂੰ ਲਈ ਫਿਰਦਾ ਹੈ ਸ਼ਰੇਆਮ, ਮੈਂ ਫੜੀ ਵੀ ਆ ਅਤੇ ਫੇਰ ਨਹੀਂ ਮੰਨ ਰਹੀ ਹੈਂ। ਇਹ ਕਹਿੰਦੇ ਵੀ ਨਹੀਂ, ਉਹ ਮੁੰਡਾ ਇੱਦਾਂ ਦਾ ਨਹੀਂ। ਕਿਹੜੀ ਮਾਂ ਹੈ ਜਿਹੜਾ ਪੁੱਤ ਦਾ ਘਰ ਉੱਜੜਦਾ ਹੋਵੇ ਤਾਂ ਨੂੰਹ ਦੀ ਬੇਇੱਜ਼ਤੀ ਕਰਦੀ ਹੋਵੇ, ਉਹ ਸੱਸ ਨਹੀਂ ਹੁੰਦੀ।
ਤੇ ਅੱਜ ਤੁਹਾਡਾ ਮੁੰਡਾ ਦਾਖਲ ਵਾ, ਕੀ ਹੋਇਆ ਸੀ ਉੱਥੇ ਮੌਕੇ ਤੇ?
ਹਾਂਜੀ, ਉੱਥੇ ਵੀ ਜਦੋਂ ਅਸੀਂ ਪੰਜ ਵਜੇ ਦਾ ਟਾਈਮ ਰੱਖਿਆ ਸੀ, ਪੌਣੇ ਪੰਜ ਵਜੇ ਚਲੇ ਗਏ ਅਤੇ ਛੇ ਵੱਜ ਗਏ ਉੱਥੇ ਸਾਨੂੰ। ਛੇ ਵੱਜ ਗਏ ਤਾਂ ਅਸੀਂ ਜਦੋਂ ਗਏ, ਸਾਰੀਆਂ ਗੱਲਾਂ ਹੋਈਆਂ ਬੀਤੀਆਂ। ਇੱਕ ਜੋਧ ਬਾਬਾ ਕਹਿੰਦਾ ਕਿ ਇੱਕ ਸਪਾਲ ਮੈਨੂੰ ਭਾਜੀ ਕਹਿੰਦਾ ਵੀ ਨਹੀਂ, ਇਹ ਗਲਤ ਨਹੀਂ ਗੱਲ, ਇਹ ਗਲਤ ਵਾ ਗੱਲ, ਵੀ ਇਹ ਮੁੰਡੇ ਨੇ ਇੱਦਾਂ ਨਹੀਂ ਮੰਨਣਾ। ਵੀ ਕਿਹੜੀ ਮਾਂ ਕਹੂਗੀ ਵੀ ਮੇਰੇ ਪੁੱਤ ਦਾ ਘਰ ਉੱਜੜ ਜਾਵੇ, ਤਾਂ ਕਿਹੜੀ ਮਾਂ ਕਹੂਗੀ ਵੀ ਮੇਰੇ ਨੂੰਹ ਦੀ ਮੈਂ ਮੇਰੀ ਮਿੱਟੀ ਪੁੱਟਾਂ। ਉਹਦੇ ਤਿੰਨ ਬੱਚੇ ਆ, ਗਿਆਰਾਂ ਸਾਲਾਂ ਦੀ ਕੁੜੀ ਆ ਅਤੇ ਉਹਦੇ ਮੁੰਡੇ ਦੀ ਲੱਤ ਵੀ ਤਾਂ ਬਾਂਹ ਵੀ ਸ਼ੂਮੇ ਨੇ ਤੜਵਾਈ ਆ। ਤਾਂ ਮੈਂ ਉਦੋਂ ਵੀ ਨਹੀਂ ਪਰਚਾ ਦਰਜ ਕਰਾਇਆ। ਮੈਂ ਸਰਪੰਚਾਂ ਪੈਂਚਾਂ ਨੂੰ ਦੱਸਿਆ ਸੀ, ਇਹਨਾਂ ਨੇ ਨਹੀਂ ਮੇਰੀ ਗੱਲ ਕੋਈ ਵੀ ਸੁਣੀ ਗਈ।
ਨਹੀਂ, ਹੁਣ ਤੁਹਾਡਾ ਜਿਹੜਾ ਲੜਕਾ ਦਾਖਲ ਹੋਇਆ ਵਾ, ਕੀ ਕਾਰਨ ਸੀ ਜਿਹੜਾ ਦਾਖਲ?
ਹਾਂਜੀ, ਉਹ ਇਹਨਾਂ ਨੇ ਕਿਹਾ ਵੀ ਉਹ ਤੋਂ ਇਹ ਮੁੰਡੇ ਮੇਰੇ ਨੇ ਇਹ ਗੱਲ ਕਹੀ ਵੀ ਬ ਮੈਂ ਆਪਣੀ ਭਾਬੀ ਵੀ ਤਾਂ ਇਹ ਵੀ ਹੁਣ ਮੈਂ ਫੜ ਲਿਆ ਤਾਂ ਮੈਂ ਦੋਵੇਂ ਹੀ ਮਾਰਨੇ ਆ, ਵੀ ਨਾ ਮੈਂ ਇਹਨੂੰ ਬਖਸ਼ਣਾ, ਨਾ ਮੈਂ ਆਪਣੀ ਭਾਬੀ ਨੂੰ ਬਖਸ਼ਣਾ। ਇਹ ਕਹਿੰਦੇ ਵੀ ਤੂੰ ਹੁਣੇ ਹੱਥ ਲਾ ਕੇ ਦੇਖ, ਪਹਿਲਾਂ ਤੈਨੂੰ ਭੈਣ ਚੋਦਾ ਗੋਲੀ ਨਾਲ ਭੁੰਨਾਂ ਵੀ, ਸਾਡਾ ਧੱਕਿਆ ਤੂੰ ਨਿਕਲ ਨਹੀਂ ਸਕਦਾ ਕਿਤੇ ਵੀ। ਇਸ ਕਰਕੇ ਮੈਂ ਆਪਣੇ ਔਨਲਾਈਨ ਪਰਚਾ ਮੈਂ ਕਰਾਤਾ, ਮੈਂ ਡਰਦੀ ਨਹੀਂ, ਮੇਰੇ ਨਿਆਣਿਆਂ ਨੂੰ ਇਹਨਾਂ ਕੋਲ ਖਤਰਾ ਹੈ।
ਠੀਕ।
ਹਾਂ, ਮੇਰੀ ਬੇਨਤੀ ਕੀਤੀ ਜਾਂਦੀ ਹੈ, ਜਿੱਥੇ ਵੀ ਮੇਰੀ ਖਬਰ ਸੁਣਦੇ ਮੇਰੇ ਭੈਣ ਭਰਾ ਮੇਰੀ ਮਦਦ ਕਰਨ। ਬਾਰਾਂ ਸਾਲਾਂ ਤੋਂ ਮੈਂ ਇੱਦਾਂ ਹੀ ਦੁਖੀ ਹਾਂ। ਜਦੋਂ ਵੀ ਮੇਰੇ ਬੱਚਿਆਂ ਨੂੰ ਇੱਦਾਂ ਇਹ ਕਹਿੰਦੇ ਉਹਦੀ ਲੱਤ ਬਾਂਹ ਤੋੜੀ ਆ, ਤੂੰ ਹੁਣ ਦੂਜੇ ਦੀਆਂ ਵੀ ਲੱਤਾਂ ਬਾਹਾਂ ਤੋੜਨੀਆਂ।
ਪੁਲਿਸ ਨੇ ਸੁਣੀ ਨਹੀਂ ਤੁਹਾਡੀ ਕਿਸੇ ਨੇ?
ਪੁਲਿਸ ਨੇ ਕਿਸੇ ਨੇ ਨਹੀਂ ਸੁਣੀ। ਮੈਂ ਮੇਟੇ ਵਾਲੇ ਪਰਚੇ ਦੇ ਦੇ ਕੇ ਥੱਕ ਗਈ ਹਾਂ। ਮੈਂ ਪਰਚੇ ਬੰਦ ਕਰ ਲਏ ਹੁਣ ਆਪਣੇ। ਇਹ ਜੋ ਵੀ ਮੇਟੇ ਵਾਲੇ ਜੋ ਵੀ ਪਰਚਾ ਮੈਂ ਦਿੰਦੀ ਹਾਂ, ਉਹ ਲੈ ਜਾਂਦੇ ਚੁੱਕ ਕੇ, ਤਾਂ ਪਿੰਡ ਵਾਲੇ ਉਹਨਾਂ ਨੂੰ ਛੁਡਾ ਕੇ ਲੈ ਆਉਂਦੇ ਆ।
ਠੀਕ ਹੈ।
ਜਦੋਂ ਵੀ ਪੰਚਾਇਤ ਹੁੰਦੀ ਆ ਤਾਂ ਮੈਨੂੰ ਕਹਿ ਦਿੰਦੇ।
ਪੰਚਾਇਤ ਨਾਲ ਨਹੀਂ ਤੁਹਾਡੇ?
ਪੰਚਾਇਤ ਨਹੀਂ ਮੇਰੇ ਨਾਲ, ਦੋ ਬੰਦੇ ਮੇਰੇ ਨਾਲ ਵਾ ਤੇ ਬਾਕੀ ਬੰਦੇ ਮੇਰੇ ਤੋਂ ਬਾਹਰ ਵਾ।
ਠੀਕ।
ਤੁਹਾਡਾ ਕਿਹੜਾ ਪਿੰਡ ਆ?
ਸ਼ਮੀਨਾ। ਬੀਬੀ ਦੀ ਪੰਡੋਰੀ।
ਕੀ ਹੋਇਆ ਸੀਗਾ ਅੱਜ ਤੁਸੀਂ ਇੱਥੇ ਆਏ ਹੋ ਹਸਪਤਾਲ 'ਚ?
ਜਿੱਦਾਂ ਮੇਰੀ ਮੰਮੀ ਨੇ ਦੱਸਿਆ ਸਾਨੂੰ, ਅਸੀਂ ਪੰਚਾਇਤ ਘਰ ਸਾਰੇ ਇਕੱਠੇ ਹੋਏ ਸੀਗੇ ਅਤੇ ਉਹ ਉਹਨਾਂ ਦੀ ਗੱਲ ਗੱਲਬਾਤ ਉਹਨਾਂ ਦੀ ਸ਼ੁਰੂ ਹੋਈ। ਉਹਨਾਂ ਨੇ ਮੇਰੇ ਘਰ ਵਾਲੇ ਨੂੰ ਗਲਤ ਬੋਲਿਆ। ਮੇਰਾ ਘਰ ਵਾਲਾ ਕਹਿੰਦਾ ਵੀ ਜੇ ਮੇਰੀ ਭਾਬੀ ਅਤੇ ਮੇਰਾ ਉਹ ਜਿਹੜਾ ਫੜਿਆ ਗਿਆ ਤਾਂ ਮੈਂ ਉਹਨਾਂ ਨੂੰ ਮਾਰ ਦੇਣਾ, ਦੋਨਾਂ ਨੂੰ ਮੈਂ ਮਾਰ ਦੇਣਾ। ਅਤੇ ਮੰਮੀ ਮੇਰੀ ਉਹ ਕਹਿੰਦੇ ਤੂੰ ਇੱਥੇ ਮਾਰ ਕੇ ਦਿਖਾ ਸਾਨੂੰ, ਸਾਡੇ ਮੂਹਰੇ ਮਾਰ ਕੇ ਦਿਖਾ। ਉਹ ਕਹਿੰਦਾ ਮੈਂ ਇੱਥੇ ਕਾਹਤੇ ਮਾਰਾਂ ਮੈਂ? ਅਤੇ ਉਹਨਾਂ ਨੇ ਸਾਡੇ ਉੱਤੇ, ਮੰਮੀ ਸਰਪੰਚ ਨੇ ਸਾਡੇ ਦੋਨਾਂ ਦੇ ਮਾ ਮਾਵਾਂ ਧੀਆਂ ਦੇ ਉਹਨਾਂ ਨੇ ਬੰਦੂਕ ਤਾਣ ਦਿੱਤੀ ਅਤੇ ਮੇਰਾ ਘਰ ਵਾਲਾ ਕਹਿੰਦਾ ਵੀ ਤੁਹਾਡੀ ਗੱਲ ਲੜਾਈ ਤਾਂ ਮੇਰੇ ਨਾਲ ਹੈ ਨਾ, ਇਹ ਦੋਨੋਂ ਬੇਕਸੂਰ ਆ, ਇਹਨਾਂ ਇਹਨਾਂ 'ਤੇ ਕਾਹਤੇ ਤੁਸੀਂ ਇੱਦਾਂ ਕਰਦੇ ਆ? ਕਹਿੰਦਾ ਜਿਨ੍ਹਾਂ ਨੂੰ ਛੱਡ ਦਿਓ, ਜੇ ਨਾ ਛੱਡਿਆ ਤੁਸੀਂ ਇਹਨਾਂ ਨੂੰ ਤਾਂ ਮੈਂ ਜ਼ਹਿਰ ਖਾ ਕੇ ਮਰ ਜਾਣਾ। ਮੰਮੀ ਕਹਿੰਦਾ ਜੇ ਤੂੰ ਜ਼ਹਿਰ ਖਾਣਾ ਤੂੰ ਹੁਣੇ ਹੀ ਖਾ, ਮੇਰੇ ਸਾਹਮਣੇ ਖਾ, ਅਤੇ ਹੁਣੇ ਤੇ ਜੇ ਤੂੰ ਨਾ ਖਾਧਾ ਨਾ ਜ਼ਹਿਰ ਤਾਂ ਮੈਂ ਇਹਨਾਂ ਦੋਨਾਂ ਨੂੰ ਮੈਂ ਗੋਲੀ ਨਾਲ ਮਾਰ ਦੇਣਾ ਇਹਨਾਂ ਦੋਨਾਂ ਨੂੰ ਮੈਂ।
ਕੀ ਲੱਗਦਾ ਕਿ ਜਿਹੜਾ ਜ਼ਹਿਰ ਖਾਧੀ ਉਹ ਪੰਚਾਇਤ ਦੇ ਸਿਰ ਚੜ੍ਹ ਕੇ ਖਾਧੀ ਆ?
ਇਹ ਹਾਂਜੀ।
ਹੁਣ ਕੀ ਮੰਗ ਕਰਦੇ ਆ?
ਅਸੀਂ ਬਸ ਸਾਨੂੰ ਇਨਸਾਫ ਚਾਹੀਦਾ ਆ ਵੀ ਸਾਡੇ ਨਾਲ ਪੰਚਾਇਤ ਵੀ ਨਹੀਂ ਖੜ੍ਹੀ ਹੁੰਦੀ, ਨਾ ਪੁਲਿਸ ਵਾਲੇ ਖੜ੍ਹੇ ਹੁੰਦੇ।
ਸਰਪੰਚ ਸਾਹਿਬ, ਤੁਹਾਡੇ ਪਿੰਡ ਦਾ ਇੱਕ ਮਾਮਲਾ ਸਾਹਮਣੇ ਆਇਆ ਸੀਗਾ ਕਿ ਤੁਹਾਡੇ ਜਿਹੜਾ ਉੱਥੇ ਲੜਕਾ ਆ, ਉਹਨੇ ਜ਼ਹਿਰ ਖਾਧੀ ਸੀ ਪੰਚਾਇਤ ਦੇ ਸਿਰ ਚੜ੍ਹ ਕੇ। ਕੀ ਮਾਮਲਾ ਪੂਰਾ?
ਮਾਮਲਾ ਇਦਾਂ ਸੀ ਜੀ, ਪ- ਪੰਜ ਚਾਰ ਤਰੀਕ ਸ਼ਾਮ ਨੂੰ ਇੱਕ ਲੇਡੀ ਦੇ ਘਰ ਜਾ ਕੇ ਉਹਨਾਂ ਨੇ ਉਹਦੀ ਕੁੱਟਮਾਰ ਕੀਤੀ ਤੇ ਉਹਨੂੰ ਗਾਲੀ ਗਲੋਚ ਕੀਤਾ। ਉਹ ਦਰਖਾਸਤ ਸਾਡੇ ਕੋਲ ਪੰਚਾਇਤ ਕੋਲ ਆਈ ਸੀ। ਅਸੀਂ ਉਹਦੇ ਸੰਬੰਧ 'ਚ ਉਹਨੂੰ ਪੰਚਾਇਤ ਘਰ ਸੱਦਿਆ ਸੀ ਪੰਜ ਤਰੀਕ ਛੇ ਵਜੇ, ਤੇ ਆਉਣ ਜਦੋਂ ਉਹ ਆਏ ਤਾਂ ਅਸੀਂ ਉਹਨਾਂ ਨੂੰ ਪੁੱਛਿਆ ਵੀ ਕੀ ਮਾਮਲਾ ਆ। ਉਹ ਕਹਿੰਦੇ ਵੀ ਇਦਾਂ ਕਰਕੇ ਸਾਡੇ ਲੜਾਈ ਝਗੜਾ ਹੋਇਆ, ਵੀ ਇਹ- ਇਹਨਾਂ ਦਾ ਜਿਹੜਾ ਮੁੰਡਾ ਨਹੀਂ ਆਇਆ ਸਕੂਲ 'ਚ, ਉਹਨੇ ਸਾਨੂੰ ਗਾਲੀ ਗਲੋਚ ਕੀਤਾ ਔਰ ਕੁੱਟਮਾਰ ਕੀਤੀ ਆ। ਤੇ ਜਿਹੜੇ ਬਾਕੀ ਮੌਲਾ ਤੇ ਉਹਦੀ ਮੰਮੀ ਤੇ ਉਹਦੀ ਘਰ ਵਾਲੀ, ਅਸੀਂ ਕਿਹਾ ਤੁਹਾਡਾ ਕੋਈ ਕਸੂਰ ਨਹੀਂ, ਤੁਸੀਂ ਉਹਨੂੰ ਬੁਲਾਓ। ਜਦੋਂ ਆਪਾਂ ਉਹਨੂੰ ਇੰਨੀ ਗੱਲ ਕਹੀ, ਉਹ ਕਹਿੰਦੇ ਉਹਨੇ ਨਹੀਂ ਆਉਣਾ, ਤੁਸੀਂ ਜੋ ਕਰਨਾ ਕਰ ਲਓ। ਉਸ ਤੋਂ ਬਾਅਦ ਉਹ ਬਾਹਰ ਨੂੰ ਦੌੜ ਗਏ ਆ। ਜਾ ਕੇ ਉਹਨਾਂ ਨੇ ਉੱਥੇ ਪਹਿਲਾਂ ਤਾਂ ਨਾਈ ਦੀ ਦੁਕਾਨ ਤੇ ਆਪਣੇ ਉਹਨਾਂ ਨੇ ਆਪਣੇ ਜ- ਉਸ ਤਰ੍ਹਾਂ ਮਾਰਨ ਦੀ ਕੋਸ਼ਿਸ਼ ਕੀਤੀ ਆ। ਉਸ ਤੋਂ ਬਾਅਦ ਉਹਨੇ ਪਤਾ ਨਹੀਂ ਕੀ ਖਾਧਾ ਕੀ ਨਹੀਂ, ਆ ਕੇ ਉਹ ਐਡਮਿਟ ਹੋ ਗਿਆ। ਇਹਦੇ ਬਾਰੇ ਸਾਨੂੰ ਕੁਝ ਨਹੀਂ ਪਤਾ। ਪੰਚਾਇਤ ਨੇ ਉਹਨੂੰ ਕੋਈ ਵੀ ਅ, ਮਾੜੇ ਸ਼ਬਦ ਨਹੀਂ ਬੋਲੇ।
ਤੇ ਕ- ਕਹਿੰਦੇ ਸੀਗੇ ਕਿ ਪਿਸਤੌਲ ਦਿਖਾਈ ਆ, ਪਿਸਤੌਲ ਦਿਖਾ ਕੇ।
ਇਹੋ ਜਿਹਾ ਉੱਥੇ ਪੰਜਾਹ ਬੰਦੇ ਸੀ, ਉੱਥੇ ਨਾ ਕੋਈ ਪਿਸਤੌਲ ਸੀਗਾ, ਨਾ ਕਿਸੇ ਨੇ ਦਿਖਾਇਆ।